ਕੁਇੰਟਲਾਂ ਦੇ ਹਿਸਾਬ ਦੇ ਨਾਲ ਗਜਨੀ ਨੇ ਲੁੱਟਿਆ ਸੋਮਨਾਥ ਮੰਦਰਾਂ ਆਦਿ ਦੇ ਵਿੱਚ। ਅੱਜ ਵੀ ਵੇਖੋ, ਪਿੱਛੇ ਵੇਖੋ, ਵੀਡੀਓ ਚੱਲਦੀਆਂ ਪਈਆਂ, ਕਿੰਨਾ ਕਿੰਨਾ ਸੋਨਾ ਪਿਆ ਜੀ ਉਹਨਾਂ ਦੇ ਮੰਦਰਾਂ ਦੇ ਵਿੱਚ। ਇੱਕ ਪਿੱਛੇ ਜੇ ਕੋਈ ਹਿੰਦੂ ਪਰਿਵਾਰ ਉਹ ਮੰਦਿਰ ਦੇ ਵਿੱਚ ਗਿਆ, ਉਹਨਾਂ ਨੇ ਕੋਈ ਸੁਖਣਾ ਸੁੱਖੀ ਸੀ, ਉਹਨਾਂ ਨੇ ਪੰਜਾਹ ਹਜ਼ਾਰ ਰੁਪਇਆ ਡੋਨੇਟ ਕੀਤਾ ਮੰਦਰ ਨੂੰ, ਪੰਜਾਹ ਹਜ਼ਾਰ ਰੁਪਇਆ। ਨਾਲ ਬੱਚੀ ਸੀ ਪੜ੍ਹੀ ਲਿਖੀ, ਤੇ ਉਹਨਾਂ ਨੇ ਆਖਿਆ ਜੀ, ਕਹਿੰਦੇ ਜੀ ਅਸੀਂ ਬੜੀ ਦੂਰੋਂ ਆਏ ਹਾਂ ਤੇ ਅਸੀਂ ਅੱਜ ਦੀ ਰਾਤ ਮੰਦਿਰ ਦੇ ਵਿੱਚ ਰੁਕ ਸਕਦੇ ਹਾਂ? ਕਹਿੰਦੇ ਨਹੀਂ ਜੀ, ਸਾਡੇ ਇੱਥੇ ਮੰਦਿਰ ਦੇ ਵਿੱਚ ਨਹੀਂ ਰੁਕਿਆ ਜਾਂਦਾ। ਕਹਿੰਦੇ ਜੀ ਕੋਈ ਇੱਥੇ ਜਾਂ ਭੋਜਨ ਦਾ ਪ੍ਰਬੰਧ ਹੋ ਸਕਦਾ? ਕਹਿੰਦੇ ਨਹੀਂ ਜੀ। ਹਰ ਕੋਈ ਉਹ ਅਜਨਬੀ ਸੀ, ਉਹਨਾਂ ਨੇ ਬਾਹਰੋਂ ਕਿਸੇ ਨੂੰ ਪੁੱਛਣਾ ਕੀਤਾ ਵੀ ਅਸੀਂ ਰਾਤ ਟਿਕਾਵੋ ਕਰਨਾ ਹੈ ਤੇ ਕਿੱਥੇ ਕਰੀਏ? ਕਹਿੰਦੇ ਜੀ ਉਹ ਗੁਰਦੁਆਰਾ ਸਾਹਿਬ, ਉੱਥੇ ਚਲੇ ਜਾਓ। ਕਹਿੰਦੇ ਜੀ ਜਦੋਂ ਗੁਰਦੁਆਰਾ ਸਾਹਿਬ ਗਏ, ਉੱਥੇ ਜਾ ਕੇ ਉਹਨਾਂ ਨੇ ਇੰਨੀ ਗੱਲ ਕਹੀ ਜੀ ਅਸੀਂ ਅਜਨਬੀ ਹਾਂ, ਦੂਸਰੇ ਸ਼ਹਿਰ ਚੋਂ ਆਏ ਹਾਂ, ਕੀ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਰਾਤ ਰਹਿ ਸਕਦੇ ਹਾਂ? ਕਹਿੰਦੇ ਜੀ ਬਿਲਕੁਲ ਤੁਸੀਂ ਰਹਿ ਸਕਦੇ ਜੇ, ਸਰਾਂ ਦੇ ਵਿੱਚ ਤੁਹਾਨੂੰ ਕਮਰਾ ਮਿਲ ਜਾਣਾ ਜੀ, ਲੰਗਰ ਪਾਣੀ ਵੀ ਮਿਲਣਾ ਹੈ। ਕਹਿੰਦੇ ਲੰਗਰ ਪਾਣੀ ਵੀ ਮਿਲਿਆ, ਸਭ ਕੁਝ ਮਿਲਿਆ, ਕੋਈ ਨਹੀਂ ਆਖਿਆ ਵੀ ਤੁਸੀਂ ਤੇ ਹਿੰਦੂ ਜੇ, ਤੁਹਾਨੂੰ ਨਹੀਂ ਦੇਣਾ। ਕਹਿੰਦੇ ਬੇਟੀ ਨੇ ਕਹਿਣਾ ਕੀਤਾ, ਕਹਿੰਦੇ ਪਿਤਾ ਜੀ ਜਿਸ ਧਰਮ ਨੂੰ ਆਪਾਂ ਮੰਨਦੇ ਪਏ ਆ, ਉੱਥੇ ਪੰਜਾਹ ਹਜ਼ਾਰ ਵੀ ਤੁਸੀਂ ਦਿੱਤਾ ਤੇ ਅਗਲਿਆਂ ਨੇ ਤੁਹਾਨੂੰ ਨਾ ਰਹਿਣ ਨੂੰ ਦਿੱਤਾ ਤੇ ਨਾ ਤੁਹਾਨੂੰ ਕੁਝ ਵੇਖੋ ਜਿਹੜਾ ਕੋਈ ਖਾਣੇ ਲਈ ਕੁਝ ਦਿੱਤਾ। ਆ ਜਿਸ ਧਰਮ ਨੂੰ ਅਸੀਂ ਮੰਨਦੇ ਹੀ ਨਹੀਂ, ਇਸ ਧਰਮ ਨੇ ਸਾਨੂੰ ਰਹਿਣ ਦੇ ਲਈ ਜਗ੍ਹਾ ਦਿੱਤੀ, ਇਸ ਧਰਮ ਨੇ ਵੇਖੋ ਸਾਨੂੰ ਜਿਹੜੇ ਖਾਣ ਦੇ ਲਈ ਪ੍ਰਸ਼ਾਦਾ ਦਿੱਤਾ। ਇਹ ਕੈਸਾ ਧਰਮ ਹੋਵੇਗਾ? ਖਿਮਾ ਕਰਿਓ, ਜਿਹੜਾ ਨਿਸ਼ਾਨ ਸਾਹਿਬ ਹੈ ਨਾ, ਇਹ ਨਿਸ਼ਾਨ ਸਾਹਿਬ ਕੱਲਾ ਮੱਥਾ ਟੇਕਣ ਨੂੰ ਨਹੀਂ ਹੈ। ਨਿਸ਼ਾਨ ਸਾਹਿਬ ਉੱਚਾ ਕਿਉਂ ਲਗਾਇਆ ਜਾਂਦਾ ਹੈ, ਇਹਦਾ ਭਾਵ।